Punjab ਸਰਕਾਰ ਦੀ ਨਸ਼ਾ ਰੋਕੋ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ D G P Punjab doctor Jatinder Jain, D I G Harjeet Singh, S S P madam ਜ਼ਿਲ੍ਹਾ ਪੁਲਿਸ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਮੌੜ ਮੰਡੀ ਦੇ ਕਈ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ। ਇਸੇ ਦੌਰਾਨ ਉਹਨਾਂ ਦੇ ਵੱਲੋਂ ਪਿੰਡ ਜੋਧਪੁਰ, ਮਾਨਸਾ ਕਲਾਂ, ਮੌੜ ਆਦਿ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਇਸੇ ਦੌਰਾਨ ਉਹਨਾਂ ਵੱਲੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ D S P Jaswant Singh, D S P Harjeet Singh, inspector Tarandeep Singh ਅਤੇ ਹੋਰ ਕਈ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸਨ।
ਜੀ ਸਰ।
ਅੱਜ ਬਠਿੰਡਾ ਪੁਲਿਸ ਨੇ ਜੋਧਪੁਰ ਪਾਖਰ ਪਿੰਡ ਵਿੱਚ ਕਾਸੋ ਆਪਰੇਸ਼ਨ ਚਲਾਇਆ ਸੀਗਾ। ਇਹਦੇ 'ਚ ਇਹਨਾਂ ਨੇ ਕਾਫੀ ਪੁਲਿਸ ਫੋਰਸ ਤੇ ਕਾਫੀ ਗਜ਼ਟਿਡ ਅਫਸਰਸ ਲਗਾ ਕੇ ਸਰਚ ਕੀਤੀ ਹੈ ਤੇ ਕੁਝ ਸਸਪੈਕਟਸ ਨੂੰ ਰਾਉਂਡ ਰਾਉਂਡ ਅਪ ਵੀ ਕੀਤਾ ਗਿਆ ਹੈ ਤੇ ਪਿੰਡ ਵਾਲਿਆਂ ਨਾਲ ਵੀ ਇੰਟਰੈਕਸ਼ਨ ਕੀਤਾ ਗਿਆ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਦੱਸਿਆ ਕਿ ਜੋ ਪੁਲਿਸ ਦਾ ਪ੍ਰੋਐਕਟਿਵ ਜਿਸ ਤਰ੍ਹਾਂ ਦੇ ਰੋਲ ਹੈ, ਜੋ ਪ੍ਰੋਐਕਟਿਵ ਆਪਰੇਸ਼ਨਸ ਚੱਲਦੇ, ਉਹਦੇ ਨਾਲ ਲੋਕਾਂ ਨੇ ਕਾਫੀ ਰਿਲੀਫ ਮਹਿਸੂਸ ਕਰ ਰਹੇ ਹੈ। ਤੇ ਇਸ ਤੋਂ ਬਾਅਦ ਹੋਰ ਵੀ ਪਿੰਡਾਂ 'ਚ ਅੱਜ ਖਾਸ ਆਪਰੇਸ਼ਨ ਚੱਲੇਗਾ ਤੇ ਪੰਦਰਾਂ ਅਗਸਤ ਕਰਕੇ ਪੂਰੀ ਸਖਤੀ ਵੀ ਕਰ ਰਹੀ ਹੈ ਪੁਲਿਸ, ਚਾਰੋਂ ਪਾਸੇ ਨਾਕਾਬੰਦੀ ਤੋਂ ਹੋਰ ਕੀਤੀ ਹੋਈ ਹੈ।
Punjab ਸਰਕਾਰ ਦੀ ਨਸ਼ਾ ਰੋਕੋ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ D G P Punjab doctor Jatinder Jain, D I G Harjeet Singh, S S P madam ਜ਼ਿਲ੍ਹਾ ਪੁਲਿਸ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਮੌੜ ਮੰਡੀ ਦੇ ਕਈ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ। ਇਸੇ ਦੌਰਾਨ ਉਹਨਾਂ ਦੇ ਵੱਲੋਂ ਪਿੰਡ ਜੋਧਪੁਰ, ਮਾਨਸਾ ਕਲਾਂ, ਮੌੜ ਆਦਿ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਇਸੇ ਦੌਰਾਨ ਉਹਨਾਂ ਵੱਲੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ D S P Jaswant Singh, D S P Harjeet Singh, inspector Tarandeep Singh ਅਤੇ ਹੋਰ ਕਈ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸਨ।
ਜੀ ਸਰ।
ਅੱਜ ਬਠਿੰਡਾ ਪੁਲਿਸ ਨੇ ਜੋਧਪੁਰ ਪਾਖਰ ਪਿੰਡ ਵਿੱਚ ਕਾਸੋ ਆਪਰੇਸ਼ਨ ਚਲਾਇਆ ਸੀਗਾ। ਇਹਦੇ 'ਚ ਇਹਨਾਂ ਨੇ ਕਾਫੀ ਪੁਲਿਸ ਫੋਰਸ ਤੇ ਕਾਫੀ ਗਜ਼ਟਿਡ ਅਫਸਰਸ ਲਗਾ ਕੇ ਸਰਚ ਕੀਤੀ ਹੈ ਤੇ ਕੁਝ ਸਸਪੈਕਟਸ ਨੂੰ ਰਾਉਂਡ ਰਾਉਂਡ ਅਪ ਵੀ ਕੀਤਾ ਗਿਆ ਹੈ ਤੇ ਪਿੰਡ ਵਾਲਿਆਂ ਨਾਲ ਵੀ ਇੰਟਰੈਕਸ਼ਨ ਕੀਤਾ ਗਿਆ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਦੱਸਿਆ ਕਿ ਜੋ ਪੁਲਿਸ ਦਾ ਪ੍ਰੋਐਕਟਿਵ ਜਿਸ ਤਰ੍ਹਾਂ ਦੇ ਰੋਲ ਹੈ, ਜੋ ਪ੍ਰੋਐਕਟਿਵ ਆਪਰੇਸ਼ਨਸ ਚੱਲਦੇ, ਉਹਦੇ ਨਾਲ ਲੋਕਾਂ ਨੇ ਕਾਫੀ ਰਿਲੀਫ ਮਹਿਸੂਸ ਕਰ ਰਹੇ ਹੈ। ਤੇ ਇਸ ਤੋਂ ਬਾਅਦ ਹੋਰ ਵੀ ਪਿੰਡਾਂ 'ਚ ਅੱਜ ਖਾਸ ਆਪਰੇਸ਼ਨ ਚੱਲੇਗਾ ਤੇ ਪੰਦਰਾਂ ਅਗਸਤ ਕਰਕੇ ਪੂਰੀ ਸਖਤੀ ਵੀ ਕਰ ਰਹੀ ਹੈ ਪੁਲਿਸ, ਚਾਰੋਂ ਪਾਸੇ ਨਾਕਾਬੰਦੀ ਤੋਂ ਹੋਰ ਕੀਤੀ ਹੋਈ ਹੈ।
Punjab ਸਰਕਾਰ ਦੀ ਨਸ਼ਾ ਰੋਕੋ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ D G P Punjab doctor Jatinder Jain, D I G Harjeet Singh, S S P madam ਜ਼ਿਲ੍ਹਾ ਪੁਲਿਸ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਮੌੜ ਮੰਡੀ ਦੇ ਕਈ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ। ਇਸੇ ਦੌਰਾਨ ਉਹਨਾਂ ਦੇ ਵੱਲੋਂ ਪਿੰਡ ਜੋਧਪੁਰ, ਮਾਨਸਾ ਕਲਾਂ, ਮੌੜ ਆਦਿ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਇਸੇ ਦੌਰਾਨ ਉਹਨਾਂ ਵੱਲੋਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਦੇ ਨਾਲ D S P Jaswant Singh, D S P Harjeet Singh, inspector Tarandeep Singh ਅਤੇ ਹੋਰ ਕਈ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸਨ।
ਜੀ ਸਰ।
ਅੱਜ ਬਠਿੰਡਾ ਪੁਲਿਸ ਨੇ ਜੋਧਪੁਰ ਪਾਖਰ ਪਿੰਡ ਵਿੱਚ ਕਾਸੋ ਆਪਰੇਸ਼ਨ ਚਲਾਇਆ ਸੀਗਾ। ਇਹਦੇ 'ਚ ਇਹਨਾਂ ਨੇ ਕਾਫੀ ਪੁਲਿਸ ਫੋਰਸ ਤੇ ਕਾਫੀ ਗਜ਼ਟਿਡ ਅਫਸਰਸ ਲਗਾ ਕੇ ਸਰਚ ਕੀਤੀ ਹੈ ਤੇ ਕੁਝ ਸਸਪੈਕਟਸ ਨੂੰ ਰਾਉਂਡ ਰਾਉਂਡ ਅਪ ਵੀ ਕੀਤਾ ਗਿਆ ਹੈ ਤੇ ਪਿੰਡ ਵਾਲਿਆਂ ਨਾਲ ਵੀ ਇੰਟਰੈਕਸ਼ਨ ਕੀਤਾ ਗਿਆ ਤੇ ਉਹਨਾਂ ਨੇ ਵੀ ਆਪਣੇ ਵਿਚਾਰ ਦੱਸਿਆ ਕਿ ਜੋ ਪੁਲਿਸ ਦਾ ਪ੍ਰੋਐਕਟਿਵ ਜਿਸ ਤਰ੍ਹਾਂ ਦੇ ਰੋਲ ਹੈ, ਜੋ ਪ੍ਰੋਐਕਟਿਵ ਆਪਰੇਸ਼ਨਸ ਚੱਲਦੇ, ਉਹਦੇ ਨਾਲ ਲੋਕਾਂ ਨੇ ਕਾਫੀ ਰਿਲੀਫ ਮਹਿਸੂਸ ਕਰ ਰਹੇ ਹੈ। ਤੇ ਇਸ ਤੋਂ ਬਾਅਦ ਹੋਰ ਵੀ ਪਿੰਡਾਂ 'ਚ ਅੱਜ ਖਾਸ ਆਪਰੇਸ਼ਨ ਚੱਲੇਗਾ ਤੇ ਪੰਦਰਾਂ ਅਗਸਤ।